ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ। ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ ਤੇ ਪਿੰਡ ਬਖ਼ਤਗੜ੍ਹ। ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਬਾਈ ਦਵਿੰਦਰ ਸਿੰਘ ਆ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਨੰਬਰ?
ਮੋਬਾਈਲ ਨੰਬਰ ਆਪਣਾ 82830 40791।
ਵੀਰ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ?
ਤਿੰਨ ਗਾਈਆਂ ਵਿਕਾਊ ਆ ਵੀਰੇ ਅੱਜ ਆਪਣੇ ਕੋਲ।
ਠੀਕ ਹੈ ਜੀ, ਆ ਪਹਿਲੀ ਗਾਂ ਤੋਂ ਸਟਾਰਟਿੰਗ ਕਰ ਦਿਓ ਜੀ, ਇਹਦਾ ਜਾਣਕਾਰੀ ਦੱਸੋ ਜੀ।
ਇਹ ਬਾਈ 5.5 ਮਹੀਨੇ ਦੀ ਗੱਭਣ ਆ, 9 ਕਿਲੋ ਦੁੱਧ, 8 ਕਿਲੋ ਮੰਨ ਕੇ ਲੈ ਜੇ ਅਗਲਾ,
ਠੀਕ ਹੈ ਜੀ। ਠੀਕ ਹੈ ਜੀ, ਚੋ ਕੇ ਚਾਹੇ ਤਿੰਨ ਟਾਈਮ।
ਚਾਹੇ ਬਾਈ ਚਾਰ ਡੰਗ ਚੋਲੇ ਅਗਲਾ, ਚੈੱਕ ਕਰਾਈ ਵੀ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ ਤਸੱਲੀ।
ਠੀਕ ਹੈ, ਆਪਣੀ ਚੈੱਕ ਕਰਾਈ ਵੀ ਹੈ ਜੀ ਇਹ? ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਉਂਗੇ ਜੀ।
ਤੋਰ ਦਿੰਦੇ ਵੀਰੇ,
ਬਾਈ ਦੇਖ ਸਕਦੇ ਹੋ, ਬਾਈ ਨੇ ਦੱਸਿਆ ਕਹਿੰਦਾ 8 ਲੀਟਰ ਦੁੱਧ ਆ ਦੋ ਵੇਲਿਆਂ ਦਾ, 5.5 ਮਹੀਨੇ ਦੀ ਗੱਭਣ ਆ। ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮੋੜ ਲਾ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਥਣ ਥੁਣ ਵੀਰੇ ਜਮਾ ਓਕੇ ਆ, ਕੋਈ ਪ੍ਰੋਬਲਮ ਤਾਂ ਨਹੀਂ?
ਜਮਾ ਓਕੇ ਬਾਈ। ਨਾ ਨਾ ਵੀਰੇ,
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਤੇ ਛੋਟੀ ਜਿਹੀ ਬੱਚੀ ਹੈਗੀ ਆ ਜ਼ਰੂਰ, ਉਹਦੇ 'ਚ ਤਾਂ ਦੁੱਧ ਆਉਂਦਾ ਨਹੀਂ ਹੈਗਾ ਜੀ, ਹਨਾ ਜੀ?
ਨਹੀਂ ਵੀਰੇ ਉਹ 'ਚ ਨਹੀਂ ਆਉਂਦਾ।
ਹਾਂ, ਇਹ ਬੱਚੀ ਤੁਹਾਨੂੰ ਦਿਖਾ ਸਕਦੇ ਹਾਂ, ਕਿਉਂਕਿ ਮੁੜ ਕੇ ਦੂਰੋਂ ਅਗਲਾ ਚੱਲ ਕੇ ਆਉਂਦਾ, ਮੁੜ ਕੇ ਅਗਲਾ ਕਹਿੰਦਾ ਵੀ ਜਾਣਕਾਰੀ ਚੰਗੀ ਤਰ੍ਹਾਂ ਦੱਸੀ ਨਹੀਂ। ਠੀਕ ਹੈ ਨਾ, ਛੋਟੀ ਜਿਹੀ ਬੱਚੀ ਉਹ ਦੁੱਧ ਵਿੱਚ ਆਉਂਦਾ ਨਹੀਂ। ਠੀਕ ਹੈ, ਥਣ ਥੁਣ ਦੀ ਓਕੇ ਆ, ਬਾਕੀ ਆਪਦੀ ਚੈੱਕ ਕਰਕੇ ਤਸੱਲੀ ਕਰਾ ਕੇ ਲੈ ਕੇ ਜਾਓ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਦਾ ਦੱਸੋ ਜੀ ਗਾਂ ਦਾ।
ਇਹ ਵੀਰੇ ਖਾਲੀ ਆ ਬੈੜ, 9 ਕਿਲੋ ਦੁੱਧ ਆ ਤੇ ਪਹਿਲਾ ਸੂਆ ਸੂਈ ਵੀ ਆ, ਟੀਕਾ ਭਰਾਇਆ ਵਾ, 5 ਦਿਨ ਹੋ ਗਏ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ, ਪਹਿਲਾ ਸੂਆ। ਠੀਕ ਹੈ ਜੀ, ਇਹਦਾ ਰੇਟ ਵੀ ਦੱਸ ਦਿਓ ਜੀ।
ਇਹਦਾ ਰੇਟ ਬਾਈ 25,000 ਰੁਪਏ ਹੈਗਾ।
ਤੇ ਇਹਦਾ?
ਇਹਦਾ 47,000 ਆ ਬਾਈ।
ਬਾਈ ਇਹਦਾ 47,000 ਰੁਪਇਆ ਰੇਟ ਆ, ਸੌਰੀ ਭੁੱਲ ਗਏ ਸੀ ਪਹਿਲਾਂ। ਤੇ ਇਹਦਾ ਹੈਗਾ ਕਿੰਨਾ?
25,000 ਆ ਵੀਰੇ।
25,000 ਰੁਪਇਆ। ਦੇਖ ਸਕਦੇ ਰੇਟ ਬਾਈ ਨੇ ਪਹਿਲਾਂ ਹੀ ਦੱਸਤਾ ਆਪਾਂ ਨੂੰ। ਥਣ ਥੁਣ ਦੇਖ ਸਕਦੇ ਹੋ। ਦੁੱਧ ਕਿੰਨਾ ਦੱਸਿਆ ਵੀਰੇ, ਦੁਬਾਰਾ ਦੱਸ ਦਿਓ।
ਦੁੱਧ ਇਹਦੇ ਥੱਲੇ 9 ਕਿਲੋ ਆ ਬਾਈ,
ਠੀਕ ਹੈ, ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਓ।
ਚੋਲੇ ਬਾਈ ਅਗਲਾ ਕੋਈ ਚੱਕਰ।
ਠੀਕ ਹੈ ਜੀ, ਤੋਰੋ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਭਰਾ, ਬੈੜ ਜਿਹਨੇ ਸਾਂਭਣੀ ਘਰੇ ਰੱਖਣੀ ਆ, ਬਾਈ ਕਹਿੰਦਾ ਮੈਂ ਕਹੂੰਗਾ ਖਾਲੀ ਕਰਕੇ, ਪਰ ਠੀਕ ਹੈ,
ਬੱਸੀਆਂ ਦੇ ਮੁੱਲ 'ਚ ਹੀ ਆ ਬਾਈ, ਇੰਨੇ ਅਫਸਰ ਬੱਸੀਆਂ ਹੋਈਆਂ ਯਾਰ, ਆਪਦਾ ਖਰਚਾ ਮੁੜੀ ਜਾਂਦੀ ਆ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ, ਮੋੜ ਲਓ ਜੀ। ਠੰਡੀ ਸੀਲ ਆ ਤੇ ਦੇਖ ਸਕਦੇ ਹੋ, ਚੈੱਕ ਕਰਕੇ ਲੈ ਜਾ ਸਕਦੇ ਹੋ। ਬਾਈ ਨੇ ਰੇਟ ਦੱਸਿਆ 25,000, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਸਹੀ ਗੱਲ ਆ, ਬੱਸੀਆਂ ਦੇ ਰੇਟ 'ਚ ਹੀ ਹੈ ਜੀ। ਜੇ ਰਹਿ ਗਈ ਤਾਂ ਤੁਹਾਨੂੰ ਪਤਾ ਹੀ ਹੈ 60-70 ਹਜ਼ਾਰ ਦੀ ਵੈੜ ਬਣ ਜਾਣਾ ਜੀ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦਾ ਦੱਸੋ ਜੀ।
ਇਹ ਬਾਈ 6 ਮਹੀਨੇ ਦੀ ਗੱਭਣ ਆ, ਪਹਿਲਾ ਸੂਆ ਗਾ, ਦੁੱਧ 8 ਕਿਲੋ ਹੈ ਥੱਲੇ,
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, 6 ਮਹੀਨੇ ਦੀ ਗੱਭਣ, ਸਿੰਗ ਸੁੰਗ ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ।
ਸਿੰਗ ਆ ਬਾਈ ਇਕੱਲੇ ਬਸ, ਬਹੁਤ ਆ ਬਾਈ, ਕੱਦ ਕੁੱਦ ਬਹੁਤ ਆ ਬੈੜ ਦਾ।
ਹਾਂ, ਸੀਲ ਸੂਲ ਠੰਡੀ ਬਹੁਤ ਆ, ਦੇਖ ਸਕਦੇ ਹੋ ਭਰਾ। ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ ਬਾਈ 53,000 ਰੁਪਏ।
ਠੀਕ ਹੈ ਜੀ, ਦੇਖੋ ਤੋਰ ਕੇ ਦਿਖਾਓ ਭਰਾ, ਦੇਖ ਸਕਦੇ ਹੋ ਭਰਾ, ਥਣ ਥੁਣ ਦੇਖ ਸਕਦੇ ਹੋ ਕੁਆਲਿਟੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਕੱਦ ਕੁੱਦ ਸੁੱਖ ਨਾਲ ਬੈਠਦਾ ਕਰਮ ਵਾਲੀ ਦਾ ਬਹੁਤ ਵਧੀਆ, ਥਣ ਥੁਣ ਵੀ ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ ਬਾਈ, ਤਿੰਨ ਹੀ ਸੀ ਆਪਣੇ ਕੋਲ?
ਤਿੰਨ ਹੀ ਸੀ। ਹਾਂ ਵੀਰੇ।
ਠੀਕ ਹੈ ਜੀ। ਬਾਕੀ ਵੀਰ ਜੀ ਆਪਣਾ ਫੇਸਬੁੱਕ ਤੇ ਵੀ ਪੇਜ ਹੈ, ਉਹਨੂੰ ਫੋਲੋਵਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.